ਬੜੀ ਮੰਦਭਾਗੀ ਘਟਨਾ ਹੋਈ ਹੈ ਜੀ ਇਹ ਸੋ ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜਿਹੜੇ ਲਾਇ ਸੀ ਸਸਤਾਲ ਦੇ ਵਿੱਚ ਆਪਾਂ ਸਾਰੇ ਆਸਬੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ ਦੁਆਵਾਂਾਂ ਕਰਦੇ ਸੀ ਪ੍ਰਾਰਥਨਾਵਾਂ ਕਰਦੇ ਸੀਗੇ ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ ਜਿ ਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ ਇਹਦੇ ਲਈ ਬੜੇ ਦੁੱਖ ਦੀ ਖਬਰ ਹੈ ਦੁੱਖ ਦੀ ਘੜੀ ਹੈ ਇਹ ਇਸ ਟਾਈਮ ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉਭਰੇ ਇਸ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਕਤੀਆਂ ਸਾਡੇ ਕੋਲ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ ਤੇ ਉੱਥੇ ਸਮਝਦੇ ਆ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ ਦੇਸ਼ਾਂ-ਵਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ ਕਿਸੇ ਨੇ ਅਖੰਡ ਪਾਠ ਰਖਾਏ ਕਿਸੇ ਨੇ ਮੰਦਰ ਜਾ ਕੇ ਪ੍ਰਾਰਥਨਾ ਕੀਤੀ ਕਿਸੇ ਨੇ ਦੁਆਵਾਂ ਕੀਤੀਆਂ ਪਰ ਅੱਜ ਮੌਤ ਜਿੱਤ ਗਈ ਹੈ ਸੋ ਸਭ ਦੀਆਂ ਕੋਸ਼ਿਸ਼ਾਂ ਸਭ ਦੀਆਂ ਦੁਆਵਾਂ ਹਾਰ ਗਈਆਂ ਇਹ ਬੜੀ ਇਹੋ ਜੀ ਸਾਡੇ ਲਈ ਦੁੱਖ ਦੀ ਖਬਰ ਹੈ ਜਿਹੜੀ ਦੰਦੇ ਹੋਏ ਸਾਨੂੰ ਆਪਣੇ ਆਪ ਬੜਾ ਅਜੀਬ ਮਹਿਸੂਸ ਹੋ ਰਿਹਾ ਹੈ ਕਿ ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ